ਦੇਖੋ ਜੀ, ਅੱਜ ਤੁਹਾਨੂੰ ਆਹ ਡਿਜ਼ਾਈਨ ਦੱਸਦੇ ਹਾਂ, ਦੇਖੋ ਬਣਾ ਕੇ ਆਹ ਵਾਲਾ ਜੈਕਟ ਦਾ। ਦੇਖੋ ਇਸੇ ਤਰ੍ਹਾਂ ਬਣਿਆ। ਦੇਖੋ ਆਹ ਜਿਹੜਾ ਇੱਥੇ ਬਣਦਾ, ਆਹ ਜਾਲੀਆਂ ਦੋਨੇ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਇੱਕ ਸਲਾਈ ਦਾ ਡਿਜ਼ਾਈਨ ਹੈ। ਅਤੇ ਜੇ ਤੁਸੀਂ ਬਣਵਾਉਣੀ ਹੈ, 700 ਰੁਪਈਆ ਅਸੀਂ ਰੇਟ ਲਵਾਂਗੇ ਇਹਦਾ। ਇਸ ਡਿਜ਼ਾਈਨ ਦੀ ਬਣਾਉਣੀ ਹੈ ਤਾਂ ਵਰਧਮਾਨ ਦੀ ਉੱਨ ਲਾਵਾਂਗੇ। ਅਤੇ ਸਕੀਵੀ ਬਲਾਊਜ਼ ਤੁਸੀਂ ਤੇ ਟੋਪੀ ਜੁੜੇ ਵਾਲੀ ਬਣਵਾ ਸਕਦੇ ਹੋ, ਸੂਟ ਪੇਂਟ ਕਰਵਾ ਸਕਦੇ ਹੋ ਅਤੇ ਕਢਾਈ ਵੀ ਕਰਵਾ ਸਕਦੇ ਹੋ ਸੂਟਾਂ 'ਤੇ ਤੁਸੀਂ। ਮਸ਼ੀਨ ਵਰਕ ਉਹ ਵੀ ਅਸੀਂ ਕਰਦੇ ਹਾਂ। ਅਤੇ ਦੇਖੋ ਸਿੱਧਾ ਉਲਟਾ ਪਾਸਾ, ਜੇ ਇੱਕੋ ਜਿਹਾ ਬਣਾਉਣਾ ਤਾਂ ਇਹੀ ਡਿਜ਼ਾਈਨ ਦਾ ਉੱਧਰੋਂ ਵੀ, ਅਤੇ ਜੇ ਆਹੀ ਡਿਜ਼ਾਈਨ ਪਾਉਣਾ ਤਾਂ ਵੀ ਪਾ ਦਿਆਂਗੇ ਅਸੀਂ, ਅਤੇ ਸਾਨੂੰ ਆਰਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਬਣਾਉਣੀ ਦੱਸਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਡਿਜ਼ਾਈਨ ਦੱਸਦੇ ਹਾਂ। ਦੇਖੋ ਜੀ, ਜੈਕਟ ਬਣੀ ਹੋਈ ਹੈ ਚਿੱਟੇ ਰੰਗ ਦੀ। ਪਹਿਲਾਂ ਬਾਰਡਰ ਬਣਾਇਆ, ਦੇਖੋ ਦੋ ਉਲਟੇ ਦੋ ਸਿੱਧਿਆਂ ਦਾ, ਜੇਬਾਂ ਲਾਈਆਂ ਹੋਈਆਂ। ਤੇ ਇਹ ਡਿਜ਼ਾਈਨ ਹੈ ਸਿੱਧਾ ਹੀ ਜਾਂਦਾ। ਦੇਖੋ ਇਹ ਵਾਲਾ ਨੇੜੇ ਤੋਂ ਦਿਖਾਉਂਦੇ ਹਾਂ। ਇਹ ਤੁਹਾਨੂੰ ਡਿਜ਼ਾਈਨ ਦੱਸਦੇ ਹਾਂ ਬਣਾਉਣਾ। ਜੇ ਇਸ ਤਰ੍ਹਾਂ ਦੇ ਡਿਜ਼ਾਈਨ ਦੀ ਜੈਕਟ ਬਣਵਾਉਣੀ ਹੋਵੇ ਤਾਂ ਬਣਵਾ ਸਕਦੇ ਹੋ। 700 ਰੁਪਈਆ ਜੈਕਟ ਦਾ ਲਵਾਂਗੇ। ਅਤੇ ਸਾਨੂੰ ਆਰਡਰ ਕਰ ਸਕਦੇ ਹੋ। ਸਕੀਵੀ ਜੈਕਟ ਬਲਾਊਜ਼, ਅਤੇ ਜੇ ਇਸ ਤਰ੍ਹਾਂ ਦੀ ਬਣਾਉਣੀ ਹੈ ਆਹ ਡਿਜ਼ਾਈਨ ਦੀ ਤਾਂ 700 ਰੁਪਈਆ ਜੈਕਟ ਦਾ ਲਵਾਂਗੇ। ਠੀਕ ਹੈ, ਵਰਧਮਾਨ ਦੀ ਉੱਨ ਲਾਵਾਂਗੇ। ਦੇਖੋ ਬਟਨ ਲੱਗੇ ਹੋਏ ਆ। ਹੁਣ ਤੁਹਾਨੂੰ ਬਣਾਉਣਾ ਦੱਸਦੇ ਹਾਂ ਅਸੀਂ। ਇਹ ਦੋਨਾਂ ਪਾਸਿਆਂ ਤੋਂ ਇੱਕੋ, ਇੱਧਰੋਂ ਹੋਰ ਡਿਜ਼ਾਈਨ ਬਣਾਇਆ ਹੋਇਆ, ਦੇਖੋ ਤੁਹਾਨੂੰ ਦਿਖ ਰਿਹਾ ਹੁਣ, ਇੱਧਰ ਹੋਰ ਡਿਜ਼ਾਈਨ ਪਾਇਆ ਹੋਇਆ। ਇਹ ਵਾਲਾ ਇੱਧਰ ਇਹ ਵਾਲਾ ਡਿਜ਼ਾਈਨ ਪਾਇਆ ਉਲਟੇ ਪਾਸੇ ਅਤੇ ਸਿੱਧੇ ਪਾਸੇ ਇਹ ਪਾਇਆ ਹੋਇਆ। ਅਤੇ ਉਲਟੇ ਸਿੱਧੇ ਦੀ ਸਲਾਈ ਦੀ ਫੱਟੀ ਬਣਾਈ ਹੋਈ ਹੈ ਅਤੇ ਬਾਰਡਰ ਬਣਾਇਆ ਦੋ ਉਲਟੇ ਦੋ ਸਿੱਧੇ, ਅਤੇ ਫੱਟੀ ਉਲਟੀ ਸਿੱਧੀ ਸਲਾਈ ਦੀ ਬਣਾਈ ਹੋਈ ਹੈ। ਦੇਖੋ ਫਿਨਿਸ਼ਿੰਗ ਦੇਖੋ। ਹੁਣ ਤੁਹਾਨੂੰ ਬਣਾਉਣਾ ਦੱਸਦੇ ਹਾਂ ਅਸੀਂ।
ਦੇਖੋ, ਅਸੀਂ 21 ਕੁੰਡੇ ਪਾਏ ਹੋਏ ਆ। ਇਹ 10-10 ਕੁੰਡਿਆਂ ਦਾ ਡਿਜ਼ਾਈਨ ਹੈ ਇਹ। ਇੱਥੋਂ ਲੈ ਕੇ 10 ਕੁੰਡੇ, 10 ਕੁੰਡੇ ਆ। ਠੀਕ ਹੈ, ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਬਣਾਉਣਾ। ਅਸੀਂ 21 ਕੁੰਡੇ ਪਾਏ ਹੋਏ ਆ। ਦੇਖੋ, ਪਹਿਲੀ ਕੁੰਡੇ ਦੇ ਅਸੀਂ 2 ਕੁੰਡੇ ਲੈਣੇ ਆ। ਦੇਖੋ, ਦੇਖੋ, ਦੋ ਦਾ ਇੱਕ ਬਣਾ ਲਿਆ, ਤਿੰਨ ਸਿੱਧੇ ਬੁਣਨੇ। ਦੇਖੋ, 1, 2 ਤੇ 3। ਹੁਣ ਧਾਗਾ ਆਪਦੇ ਕੰਨੀ ਕਰਨਾ, ਇੱਥੇ ਜਾਲੀ ਬਣਾਉਣੀ ਹੈ। ਦੇਖੋ, ਫਿਰ ਧਾਗਾ ਆਪਦੇ ਕੰਨੀ ਕਰਨਾ, ਇੱਥੇ ਜਾਲੀ ਬਣਾਉਣੀ। ਤਿੰਨ, ਦੋ ਦਾ ਇੱਕ ਬਣਾਇਆ, ਫਿਰ ਤਿੰਨ ਸਿੱਧੇ ਬੁਣੇ, ਫਿਰ ਧਾਗਾ ਇੱਧਰ ਕਰਕੇ ਜਾਲੀ ਬਣਾਈ, ਕੁੰਡਾ ਸਿੱਧਾ ਬਣਿਆ, ਫਿਰ ਜਾਲੀ ਬਣਾਈ। ਹੁਣ ਆਪਾਂ ਤਿੰਨ ਕੁੰਡੇ ਬੁਣਨੇ, ਇੱਕ ਇੱਕ ਆਪਾਂ ਜਾਲੀ ਬਣਾਈ ਉਹ ਬੁਣ ਲਿਆ ਤੇ ਇੱਕ ਇਹ ਦੋ ਤੇ ਤਿੰਨ। ਦੇਖੋ, ਦੇਖੋ, ਹੁਣ ਆਪਾਂ ਤਿੰਨ ਕੁੰਡੇ ਬੁਣ ਲਏ, 1, 2, 3। ਹੁਣ ਧਾਗਾ ਆਪਦੇ ਕੰਨੀ ਕਰਨਾ। ਦੇਖੋ, ਤੇ ਹੁਣ ਆਪਾਂ ਤਿੰਨਾਂ ਦਾ ਇੱਕ ਬਣਾਉਣਾ। ਦੇਖੋ, 1, 2, ਤਿੰਨਾਂ ਦਾ ਇੱਕ ਬਣਾ ਲਿਆ, ਧਾਗਾ ਦੂਜੇ ਪਾਸੇ, ਤਿੰਨ ਸਿੱਧੇ। ਦੇਖੋ, 1, 2 ਤੇ 3। ਧਾਗਾ ਆਪਦੇ ਕੰਨੀ ਜਾਲੀ ਬਣਾਉਣੀ, ਧਾਗਾ ਆਪਦੇ ਕੰਨੀ ਜਾਲੀ ਬਣਾਉਣੀ। 1, 2 ਤੇ 3। ਧਾਗਾ ਆਪਦੇ ਕੰਨੀ। ਦੇਖੋ, ਦੋ ਦਾ ਇੱਕ ਬਣਾਤਾ। ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਇੱਥੇ ਆਪਾਂ ਦੋ ਦਾ ਇੱਕ ਬਣਾਇਆ, ਫਿਰ ਤਿੰਨ ਸਿੱਧੇ ਬੁਣੇ, ਫਿਰ ਆਪਾਂ ਜਾਲੀ ਬਣਾਈ। ਦੇਖੋ, ਜਿਹੜਾ ਇੱਥੇ ਕਾ ਘਟਿਆ ਇੱਥੇ ਵੱਧ ਗਿਆ। ਫਿਰ ਆਪਾਂ ਇੱਥੇ ਜਾਲੀ ਬਣਾਈ ਇੱਕ, ਫਿਰ ਤਿੰਨ ਸਿੱਧੇ ਬੁਣੇ, ਫਿਰ ਆਪਾਂ ਤਿੰਨਾਂ ਦਾ ਇੱਕ ਕਰਿਆ। ਇੱਕ ਇੱਧਰ ਦੀ ਜਾਲੀ ਬਣੀ ਸੀ ਉਹ ਘਟਿਆ, ਇੱਕ ਇੱਧਰ ਜਾਲੀ ਬਣੀ ਉਹ ਘਟਿਆ, ਫਿਰ ਆਪਾਂ ਜਾਲੀ ਬਣਾਈ, ਫਿਰ ਉਹਦਾ ਇੱਧਰ ਤਿੰਨ, ਦੋ ਦਾ ਇੱਕ ਬਣਾਇਆ। ਦੇਖੋ, ਉਲਟੇ ਪਾਸਿਓਂ ਸਾਰੀਆਂ ਸਲਾਈਆਂ ਉਲਟੀਆਂ ਉਲਟੀਆਂ ਪੈਣਗੀਆਂ। ਬਹੁਤ ਹੀ ਸੌਖਾ ਡਿਜ਼ਾਈਨ ਹੈ।
ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਅਤੇ ਕੋਰੀਅਰ ਚਾਰਜ ਤੁਹਾਡਾ ਆਪਦਾ ਹੋਊਗਾ। ਅਤੇ ਜੇ ਇਹਦੇ ਨਾਲ ਦੀ ਜੈਕਟ ਬਣਾਉਣੀ ਹੈ ਤਾਂ 700 ਰੁਪਈਆ ਜੈਕਟ ਦਾ ਰੇਟ ਹੈ। ਵਰਧਮਾਨ ਦੀ ਪੱਛਮ ਲਾ ਕੇ ਉਹਨਾਂ ਲਾ ਕੇ ਬਣਾ ਕੇ ਦੇਵਾਂਗੇ। ਦੇਖੋ, ਤੀਜੀ ਸਲਾਈ ਆ ਗਈ ਉਲਟੇ ਪਾਸੇ। ਪਹਿਲਾਂ ਤੁਸੀਂ ਬਾਰਡਰ ਬਣਾ ਲੈਣਾ, ਬਾਰਡਰ ਬਣਾ ਕੇ ਫਿਰ ਤੁਸੀਂ ਦੇਖੋ ਦੋ ਦਾ ਇੱਕ ਬਣਾਤਾ ਆਪਾਂ, ਧਾਗਾ ਦੂਜੇ ਪਾਸੇ ਕਰ ਲੈਣਾ। ਦੇਖੋ, ਤਿੰਨ ਆਪਾਂ ਸਿੱਧੇ ਬੁਣ ਲੈਣੇ ਆ। ਦੇਖੋ, ਤਿੰਨ ਸਿੱਧੇ ਬੁਣ ਲਏ। ਹੁਣ ਆਪਣਾ ਧਾਗਾ ਆਪਦੇ ਕੰਨੀ ਕਰਕੇ ਜਾਲੀ ਬਣਾ ਲੈਣੀ, ਫਿਰ ਧਾਗਾ ਆਪਦੇ ਕੰਨੀ ਕਰਕੇ ਜਾਲੀ ਬਣਾ ਲੈਣੀ ਹੈ। ਦੇਖੋ, ਇੱਕ ਬਣਿਆ ਗਿਆ ਸਿੱਧਾ, ਦੋ ਅਤੇ ਤਿੰਨ। ਹੁਣ ਆਪਾਂ ਧਾਗਾ ਆਪਦੇ ਕੰਨੀ ਕਰਨਾ। ਦੇਖੋ, ਤਿੰਨਾਂ ਦਾ ਇੱਕ ਬਣਾਵਾਂਗੇ, ਧਾਗਾ ਦੂਜੇ ਪਾਸੇ ਕਰਨਾ, ਤਿੰਨ ਸਿੱਧੇ, ਧਾਗਾ ਆਪਦੇ ਕੰਨੀ ਜਾਲੀ ਬਣੂਗੀ, ਧਾਗਾ ਆਪਦੇ ਕੰਨੀ ਜਾਲੀ ਬਣੂਗੀ। ਤਿੰਨ ਆਪਾਂ ਸਿੱਧੇ, ਇੱਕ ਜਾਲੀ ਵਾਲਾ ਬਣਾ ਲਿਆ, 1 2 3। ਹੁਣ ਆਪਾਂ ਦੋ ਦਾ ਇੱਕ ਬਣਾਤਾ। ਤਿੰਨ ਆਪਣੇ ਚਾਰ ਥਾਈਂ ਵੱਧਦੇ ਆ, ਚਾਰ ਕੁੰਡੇ ਵੱਧਦੇ ਅਤੇ ਚਾਰ ਹੀ ਆਪਣੇ ਘਟਦੇ ਆ ਸਲਾਈ। ਹੁਣ ਆਪਾਂ ਉਲਟੇ ਪਾਸੇ ਚੌਥੀ ਸਲਾਈ, ਇੱਕ ਸਲਾਈ ਦਾ ਹੀ ਡਿਜ਼ਾਈਨ ਆ, ਉਲਟੇ ਪਾਸਿਓਂ ਸਾਰੀਆਂ ਉਲਟੀਆਂ ਉਲਟੀਆਂ ਬਣਨਗੀਆਂ। ਉਹੀ ਰਿਪੀਟ ਕੀਤਾ ਆਪਾਂ ਪਹਿਲਾਂ ਵੀ ਦੂਜੀ ਸਲਾਈ 'ਚ। ਬਹੁਤ ਹੀ ਸੌਖਾ ਡਿਜ਼ਾਈਨ ਇੱਕ ਸਲਾਈ ਦਾ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਦੇਖੋ, ਆਪਣਾ ਡਿਜ਼ਾਈਨ ਇਹ 'ਤੇ ਬਣਨ ਲੱਗ ਗਿਆ।
ਦੋ ਜੇਬਾਂ ਇਹਦੇ ਲੱਗੀਆਂ ਹੋਈਆਂ, ਥੱਲੇ ਬਾਰਡਰ ਬਣਿਆ ਹੋਇਆ। ਦੇਖੋ, ਇੱਕ ਵਾਰੀ ਹੋਰ ਦੱਸ ਦਿੰਦੇ ਹਾਂ ਤੁਹਾਨੂੰ। ਦੇਖੋ, ਦੋ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਦੂਜੇ ਪਾਸੇ, 1 2 3, ਧਾਗਾ ਆਪਦੇ ਕੰਨੀ, ਜਾਲੀ ਬਣੂਗੀ, ਧਾਗਾ ਆਪਦੇ ਕੰਨੀ, ਜਾਲੀ ਬਣੂ। ਇੱਕ ਬੁਣ ਲਿਆ, ਹਾਂ ਜਾਲੀ ਬਣਾਈ, 2 3, ਧਾਗਾ ਆਪਦੇ ਕੰਨੀ ਦੇ, 1, ਤਿੰਨਾਂ ਦਾ ਇੱਕ ਬਣਾ। ਹੁਣ ਧਾਗਾ ਦੂਜੇ ਪਾਸੇ, 1 2 3, ਜਾਲੀ ਬਣੂਗੀ ਤੇ ਕੁੰਡਾ ਸਿੱਧਾ ਬਣਨਾ, ਫਿਰ ਧਾਗਾ ਆਪਦੇ ਕੰਨੀ, ਜਾਲੀ ਬਣੂਗੀ, 1 2 3। ਦੇਖੋ, ਜਿਹੜੇ ਕੁੰਡੇ ਇੱਥੇ ਘਟਣਗੇ, ਘਟਦੇ ਆ, ਉਹ ਇੱਧਰ ਵਧੀ ਜਾਂਦੇ ਆ, ਇੱਥੇ ਤਿੰਨ ਹੀ ਰਹਿਣਗੇ। ਦੇਖੋ, ਉਲਟੇ ਪਾਸੇ ਉਲਟੀ। ਸਕੀਵੀ ਕੋਟੀ, ਜੂੜੇ ਵਾਲੀ ਟੋਪੀ ਦਾ ਆਰਡਰ ਦੇ ਸਕਦੇ ਹੋ ਸਾਨੂੰ। ਹੁਣ ਤੁਹਾਨੂੰ ਦੇਖੋ, ਇਹ ਵਾਲਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਦੇਖੋ, ਆਹ ਜਾਲੀਆਂ ਬੰਦ ਤੇ ਆਹ ਘਟਦੇ ਆ। ਦੇਖੋ, ਆਹ ਜਿਹੜੇ ਇੱਥੇ ਘਟਦੇ ਆ, ਆਹ ਬਣਦਾ ਉਵੇਂ ਜਿਵੇਂ ਇਹਦੇ ਬਣੇ ਹੋਏ। ਤੇ ਤੁਸੀਂ ਵੀ ਬਣਵਾ ਸਕਦੇ ਹੋ ਸਾਥੋਂ, ਵਧੀਆ ਕੰਮ ਕਰਕੇ ਦੇਵਾਂਗੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।